ਵੇਖਾਂ ਮਹਾਰਾਣੀ ਕਿੱਡਾ ਏਸੀ ਲਾ ਕੇ ਤੇ ਬੈਠੀ ਆ। ਘਰ ਦੇ ਕੰਮ ਕਾਰ ਕਿੰਨੇ ਕਰਨੇ ਆ? ਸਾਰਾ ਉਦਾਂ ਹੀ ਵਿਹੜੇ 'ਚ ਖਲਾਰਾ ਪਿਆ। ਨਹੀਂ ਤੈਨੂੰ ਮੈਂ ਕਹਿ ਕੇ ਗਈ ਹਾਂ ਨਾ, ਮੇਰੇ ਅੰਦਰ ਨੂੰ ਸਾਰੇ ਕੰਮ ਹੋਣੇ ਚਾਹੀਦੇ ਆ। ਕੀ ਕੀਤਾ ਈ ਮੇਰੇ ਮਗਰੋਂ? ਉੱਠ ਕੇ ਤੇ ਪਹਿਲਾਂ ਸੂਟ ਲਾ ਜਿਹੜਾ ਪਾਇਆ ਸਵੇਰੇ। ਉਹ ਤੇ ਤੇਰਾ ਵੀਰ ਹੀ ਕਹਿੰਦਾ ਸੀ ਇਹਨੂੰ ਮਾੜੇ ਕੱਪੜੇ ਨਹੀਂ ਪਾਉਣੇ, ਤਾਂ ਕਰਕੇ ਤੈਨੂੰ ਮੈਂ ਕਿਹਾ ਸੀ ਸੂਟ ਵਧੀਆ ਪਾ ਲਾ। ਚੱਲ ਉੱਠ ਕੇ ਪਹਿਲਾਂ ਸੂਟ ਲਾ, ਦੂਜਾ ਸੂਟ ਪਾ ਕੇ ਤੇ ਕੰਮ ਕਰ ਕਰ ਘਰ ਦੇ ਸਾਰੇ। ਸੁਣਦਾ ਨਹੀਂ ਆ? ਗੂੰਗੀ ਆ, ਬਹਿਰੀ ਨਹੀਂ ਆ। ਚੱਲ ਉੱਠ ਕੇ ਕੰਮ ਕਰ। ਨਾਲੇ ਗੱਲ ਸੁਣ, ਬਾਹਰ ਗਰਮੀ ਬੜੀ, ਤੈਨੂੰ ਪਤਾ ਨਾ, ਬਾਹਰੋਂ ਆਈ ਆ ਮੈਂ, ਪਾਣੀ ਦਾ ਗਲਾਸ ਲਿਆ ਕੇ ਆਈ। ਭਰਾ ਇਹਦਾ ਆਂਦਾ ਇਹ ਤੇ ਕੰਮ ਨਹੀਂ ਕਰਾਉਣੇ, ਹੋਰ ਮੈਂ ਇਹਦੀ ਮਹਾਰਾਣੀ ਦੀ ਪੂਜਾ ਕਰਨੀ, ਕੰਮ ਨਹੀਂ ਕਰਾਉਣੇ ਤੇ ਹੋਰ ਕਿਹਨੇ ਕਰਨੇ ਕੰਮ? ਇਸੇ ਨੇ ਕਰਨੇ ਆ। ਨਾਲੇ ਇਹ ਕਿਹੜਾ ਕਿਸੇ ਨੂੰ ਬੋਲ ਕੇ ਦੱਸਣ ਲੱਗੀ ਆ, ਗੂੰਗੀ ਤਾਂ ਹੈਗੀ, ਜੋ ਮਰਜ਼ੀ ਇਹਨੂੰ ਕਹੀ ਜਾਓ ਕਰਾਈ ਜਾਓ। ਉਹ ਨਾ ਵੀ ਸਵੇਰ ਦੇ ਗਏ ਸ਼ਾਮਾਂ ਨੂੰ ਆਉਣਾ ਹੁੰਦਾ, ਉਹਨੇ ਚਿਰ ਨੂੰ ਸਾਰੇ ਕੰਮ ਮੁੱਕ ਜਾਂਦੇ। ਬਾਜ਼ਾਰ 'ਚ ਘੁੰਮ ਘੁੰਮ ਕੇ ਤੇ ਲੱਤਾਂ ਹੀ ਪੀੜ ਹੋਣ ਡੈ ਪਈਆਂ। ਨਹੀਂ ਹੁਣ ਕੀ ਠੋਸ ਠੋਸ ਲਾਈ ਮੇਰੇ ਲਾਗੇ, ਜਾ ਕੇ ਤੇ ਕੰਮ ਕਰ ਲੈ ਮਿੰਟੋ ਮਿੰਟੀ, ਤੈਨੂੰ ਮੈਂ ਦੱਸਾਂ। ਗੱਲ ਸੁਣ ਮੇਰੀ, ਪਹਿਲਾਂ ਮੇਰੀਆਂ ਲੱਤਾਂ ਘੁੱਟ। ਕੀ ਪੋਲੇ ਪੋਲੇ ਘੁੱਟਣ ਡਈ, ਜ਼ੋਰ ਨਹੀਂ ਹੈਗਾ ਹੱਥਾਂ 'ਚ ਮਾਸਾ? ਜ਼ੋਰ ਨਾਲ ਘੁੱਟ ਲਾ। ਹਾਂ, ਤੈਨੂੰ ਦੱਸਾਂ ਜ਼ੋਰ ਕਿੱਦਾਂ ਲੱਗਦਾ? ਜ਼ੋਰ ਨਾਲ ਘੁੱਟ। ਜਾ ਨੀ ਜਾ, ਜਾ ਕੇ ਕੰਮ ਕਰ।
ਹੈਂ, ਅੰਸ਼ ਦਾ ਮੈਸੇਜ? ਇਹ ਕਿਹੜੀ ਵੀਡੀਓ ਭੇਜਤੀ ਇਹਨੇ?
ਵੇਖ ਮਹਾਰਾਣੀ ਕਿੱਡਾ ਏਸੀ ਲਾ ਕੇ ਤੇ ਬੈਠੀ ਆ। ਘਰ ਦੇ ਕੰਮ ਕਾਰ ਕਿੰਨੇ ਕਰਨੇ ਆ? ਵਧੀਆ ਪਾ ਲਾ। ਚੱਲ ਉੱਠ ਕੇ ਪਹਿਲਾਂ ਸੂਟ ਲਾ, ਦੂਜਾ ਸੂਟ ਪਾ ਕੇ ਤੇ ਕੰਮ ਕਾਰ ਕਰ ਘਰ ਦੇ ਸਾਰੇ। ਸੁਣਦਾ ਨਹੀਂ ਆ? ਗੂੰਗੀ ਆ, ਬਹਿਰੀ ਨਹੀਂ ਆ। ਚੱਲ ਉੱਠ ਕੇ ਕੰਮ ਕਰ।
ਮੈਂ ਇਹਨੂੰ ਕੀ ਸਮਝਿਆ ਸੀ ਤੇ ਕੀ ਨਿਕਲੀ। ਤੈਨੂੰ ਤੇ ਪਤਾ ਹੀ ਹੈ ਕਿ ਮਾਂ ਪਿਓ ਦੇ ਜਾਣ ਤੋਂ ਬਾਅਦ ਮੈਂ ਆਪਣੀ ਭੈਣ ਨੂੰ ਕਿੰਨੀਆਂ ਮੁਸ਼ਕਲਾਂ ਨਾਲ ਪਾਲਿਆ। ਉਹਦੀ ਹਰ ਇੱਕ ਰੀਝ, ਹਰ ਇੱਕ ਚਾਅ ਪੂਰਾ ਕੀਤਾ। ਉਹਨੂੰ ਕਦੀ ਵੀ ਮਾਂ ਪਿਓ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ। ਮੈਂ ਤੇਰੇ ਤੋਂ ਵੀ ਇਹੋ ਉਮੀਦ ਕਰਦਾ। ਹਾਲਾਂਕਿ ਉਹ ਗੂੰਗੀ ਹੈ, ਬੋਲ ਨਹੀਂ ਸਕਦੀ, ਪਰ ਇਸ ਗੱਲ ਦਾ ਕਦੀ ਵੀ ਉਹਨੂੰ ਅਹਿਸਾਸ ਨਹੀਂ ਹੋਣ ਦਿੱਤਾ। ਕੱਲ ਨੂੰ ਇਹ ਨਾ ਹੋਵੇ ਕਿ ਕੋਈ ਆਖੇ ਕਿ ਉਹਨੇ ਆਪਣੀ ਭੈਣ ਨੂੰ ਇੰਨੀਆਂ ਚਾਵਾਂ ਨਾਲ ਪਾਲਿਆ ਸੀ ਤੇ ਭਾਬੀ ਨੇ ਆ ਕੇ ਉਹਦੀ ਮਾਸਾ ਵੀ ਕੇਅਰ ਨਹੀਂ ਕੀਤੀ। ਮੈਂ ਕੱਲ ਨੂੰ ਇਹ ਗੱਲ ਕਿਸੇ ਕੋਲੋਂ ਨਹੀਂ ਸੁਣਨੀ।
ਤੁਸੀਂ ਕਿਸੇ ਗੱਲ ਦੀ ਟੈਨਸ਼ਨ ਨਾ ਲਓ। ਜਿੱਦਾਂ ਤੁਸੀਂ ਆਪਣੀ ਭੈਣ ਨੂੰ ਪਾਲਿਆ ਨਾ, ਉਦਾਂ ਹੀ ਮੈਂ ਵੀ ਉਹਨੂੰ ਆਪਣੀ ਭੈਣ ਬਣਾ ਕੇ ਰੱਖੂੰਗੀ। ਉਹਨੂੰ ਮੈਂ ਕਦੀ ਮਾਂ ਦੀ ਕਮੀ ਮਹਿਸੂਸ ਨਹੀਂ ਹੋਣ ਦੂੰਗੀ। ਤੁਹਾਨੂੰ ਕਦੀ ਸ਼ਿਕਾਇਤ ਦਾ ਕੋਈ ਮੌਕਾ ਨਹੀਂ ਮਿਲੂਗਾ।
ਮੈਨੂੰ ਤੇਰੇ ਤੋਂ ਇਹੋ ਉਮੀਦ ਹੈ।
ਬਾਹਰ ਕੌਣ ਆ ਗਿਆ? ਜਾਨੀ ਉੱਠ, ਬਾਹਰ ਵੇਖ ਕੌਣ ਆਇਆ। ਆ ਡੁਸਕੇ ਜੇ ਨਾ ਲਾਉਂਦੀ ਜਾਈ, ਅੱਖਾਂ ਸਾਫ਼ ਕਰ ਲੈ ਆਪਣੀਆਂ। ਪਤਾ ਨੀ ਕੌਣ ਆ ਗਿਆ ਇਹ ਵੇਲੇ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਠੀਕ ਹੈ ਪੁੱਤ? ਠੀਕ ਹੈ ਪੁੱਤ। ਕਿੱਥੇ ਅਮਨ?
ਹਾਂ, ਮੰਮੀ, ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ੍ਰੀ ਅਕਾਲ।
ਆ ਜਾਓ, ਅੰਦਰੇ ਆ ਜਾਓ। ਮੰਮੀ, ਤੁਸੀਂ ਦੱਸਿਆ ਹੀ ਨਹੀਂ ਆਉਣ ਵਾਲੋਂ, ਅਚਾਨਕ ਹੀ ਆ ਗਏ ਜੇ।
ਹਾਏ ਹਾਏ, ਆਪੇ ਤੁਸੀਂ ਫੋਨ ਕਰਕੇ ਸੱਦ ਲੈਂਦੇ ਜੇ, ਆਪੇ ਕਹਿਣ ਦੀ ਅਚਾਨਕ ਹੀ ਆ ਗਏ ਜੇ।
ਫੋਨ ਕੀਤਾ? ਮੈਂ ਕਦੋਂ ਤੁਹਾਨੂੰ ਫੋਨ ਕੀਤਾ?
ਨਹੀਂ, ਮੈਨੂੰ ਪ੍ਰਾਹੁਣੇ ਦਾ ਫੋਨ ਆਇਆ ਸੀ, ਕਹਿੰਦਾ ਸੀ ਮੰਮੀ ਛੇਤੀ ਆਓ, ਘਰੇ ਕੰਮ ਆ।
ਉਹਨਾਂ ਤੁਹਾਨੂੰ ਫੋਨ ਕੀਤਾ?
ਆਹੋ, ਪ੍ਰਾਹੁਣੇ ਤੇਰੇ ਨੇ ਕੀਤਾ ਸੀ।
ਚਲੋ ਬੈਠੋ ਫਿਰ, ਮੈਂ ਪਾਣੀ ਲੈ ਕੇ ਆਵਾਂ।
ਲੈ ਆ। ਹੋਰ ਪੁੱਤ, ਤੇਰੀ ਪੜ੍ਹਾਈ ਚੰਗੀ ਚੱਲਦੀ ਆ? ਚੱਲ ਪੁੱਤ, ਚਾਰ ਅੱਖਰ ਪੜ੍ਹ ਜਾਏਂਗੀ ਨਾ ਤੇ ਸੌਖੀ ਰਵੇਂਗੀ ਸਹੁਰੇ ਜਾ ਕੇ। ਵਿਚਾਰੀ ਕੁੜੀ।
ਇਹ ਵੀ ਅੱਜ ਟਾਈਮ ਨਾਲ ਹੀ ਆ ਗਏ। ਇਹਨਾਂ ਮੈਨੂੰ ਦੱਸਿਆ ਹੀ ਨਹੀਂ ਅੱਜ ਮੈਂ ਟਾਈਮ ਨਾਲ ਆਉਣਾ। ਤੁਸੀਂ ਅੱਜ ਟਾਈਮ ਨਾਲ ਹੀ ਆ ਗਏ ਜੇ।
ਆਇਆ ਆ ਜਾਂਦਾ, ਦੱਸਦਾ ਤੈਨੂੰ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ ਪੁੱਤ।
ਮੈਂ ਨਹੀਂ ਪੀਣਾ ਪਾਣੀ।
ਪੁੱਤ ਪੀ ਲਾ ਪਾਣੀ, ਗਰਮੀ ਚੋਂ ਆਇਆ।
ਨਹੀਂ ਮੰਮੀ ਜੀ, ਮੈਂ ਪਾਣੀ ਨਹੀਂ ਪੀਣਾ।
ਤੇ ਕੀ ਗੱਲ ਕੀ ਹੋਈ? ਮੈਨੂੰ ਫੋਨ ਕੀਤਾ, ਮੈਂ ਤਾਂ ਭੱਜੀ ਆਈ। ਸੁੱਖ ਸਾਂਦ ਹੈਗੀ ਆ?
ਸੁੱਖ ਸਾਂਦ ਮੰਮੀ ਜੀ, ਸੁੱਖ ਸਾਂਦ ਤੇ ਮੈਂ ਬਾਅਦ 'ਚ ਦੱਸਦਾ, ਪਹਿਲਾਂ ਇਹਨੂੰ ਇੱਥੋਂ ਲੈ ਜਾਓ, ਇਹਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਓ ਇਹਨੂੰ।
ਆਹ ਪੁੱਤ, ਕੀ ਗੱਲ ਹੋ ਗਈ ਆ? ਕੀ ਗਲਤੀ ਹੋ ਗਈ ਮੇਰੀ ਧੀ ਤੋਂ?
ਗਲਤੀ? ਪਾਪ ਕਰਦੀ, ਪਾਪ ਪਾਪ ਹੋਇਆ ਇਹਦੇ ਕੋਲੋਂ। ਮੇਰੀ ਭੈਣ ਤੇ ਅਤਿਆਚਾਰ ਕਰਦੀ ਏ, ਘਰ ਦੇ ਸਾਰੇ ਕੰਮ ਉਹਦੇ ਕੋਲੋਂ ਕਰਾਉਂਦੀ ਆ।
ਅਮਨ, ਏਦਾਂ ਕਰਦੀ ਆ ਤੂੰ ਪੁੱਤ?
ਨਹੀਂ ਮੰਮੀ, ਤੁਹਾਨੂੰ ਕਿਹਨੇ ਕਿਹਾ ਮੈਂ ਉੱਤੇ ਅਤਿਆਚਾਰ ਕਰਦੀ ਆ ਜਾਂ ਉਹਦੇ ਕੋਲ ਮੈਂ ਘਰ ਦੇ ਸਾਰੇ ਕੰਮ ਕਰਾਉਂਦੀ ਆ? ਮੈਂ ਤਾਂ ਉਹਨੂੰ ਰਾਣੀਆਂ ਵਾਂਗੂ ਰੱਖਦੀ ਆ।
ਰਾਣੀਆਂ ਵਾਂਗੂ? ਰਾਣੀਆਂ ਵਾਂਗੂ ਕਿ ਨੌਕਰਾਣੀਆਂ ਵਾਂਗੂ? ਘਰ ਦੇ ਸਾਰੇ ਕੰਮ ਤੂੰ ਉਹਦੇ ਕੋਲੋਂ ਕਰਾਉਣੀ ਆ, ਝਾੜੂ ਉਹਦੇ ਕੋਲੋਂ ਕਰਾਉਣੀ ਆ, ਪੋਚਾ ਉਹਦੇ ਕੋਲੋਂ ਲਵਾਉਣੀ ਆ, ਕੱਪੜੇ ਉਹਦੇ ਕੋਲੋਂ ਧਵਾਉਣੀ ਆ। ਰਾਣੀਆਂ ਵਾਂਗੂ ਰੱਖਿਆ ਤੂੰ ਉਹਨੂੰ।
ਨਾ ਨਾ ਪੁੱਤ, ਮੈਂ ਨਹੀਂ ਇਹਨੂੰ ਏਦਾਂ ਦੀ ਸਿੱਖਿਆ ਦਿੱਤੀ, ਉਹ ਨਹੀਂ ਏਦਾਂ ਕਰ ਸਕਦੀ।
ਤੁਹਾਡੇ ਕਿੰਨੇ ਕੰਨ ਭਰਤੇ ਆ? ਤੁਹਾਨੂੰ ਕਿਹਨੇ ਕਹਿਤਾ ਮੈਂ ਉਹਦੇ ਕੋਲ ਸਾਰੇ ਕੰਮ ਕਰਾਉਂਦੀ ਆ? ਪੁੱਛੋ ਹਾਂ ਉਹਨੂੰ ਜਿਹਨੂੰ ਮੈਂ ਰਾਣੀਆਂ ਵਾਂਗੂ ਰੱਖਦੀ ਆ। ਇੱਕ ਕੰਮ ਨਹੀਂ ਮੈਂ ਉਹਨੂੰ ਕਰਨ ਦਿੰਦੀ, ਸਾਰੀ ਦਿਹਾੜੀ ਉਹ ਮੰਜੇ ਤੇ ਰਹਿੰਦੀ ਆ। ਪੁੱਛੋ ਉਹਨੂੰ।
ਕੰਨ ਭਰਨ ਦੀ ਕੀ ਗੱਲ ਕਰਦੀ ਆ? ਮੈਂ ਤੇ ਆਪਣੇ ਅੱਖੀਂ ਵੇਖਿਆ ਸਾਰਾ ਕੁਝ, ਕਿੰਨੇ ਅਤਿਆਚਾਰ ਕੀ ਕਰਦੀ ਆ ਤੂੰ ਮੇਰੀ ਭੈਣ ਤੇ। ਆਪ ਏਸੀ ਲਾ ਕੇ ਸਾਰਾ ਦਿਨ ਬੈਠੀ ਰਹਿੰਦੀ ਆ ਤੂੰ, ਬਾਹਰ ਗਰਮੀ 'ਚ ਵਿਚਾਰੀ ਕੰਮ ਕਰਦੀ ਆ। ਤੂੰ ਉਹਦੇ ਸੰਗੀਆਂ ਘੁੱਟਦੀਆਂ, ਤੂੰ ਉਹਦੀਆਂ ਲੱਤਾਂ ਘਟਾਉਣੀ ਤੂੰ ਉਹਦੇ ਕੋਲੋਂ।
ਨਾ ਨਾ ਪੁੱਤ, ਇੰਨਾ ਨਾ ਗਰਮ ਹੋ, ਇੰਨੇ ਗੁੱਸੇ 'ਚ ਨਾ ਆ ਤੂੰ।
ਗੁੱਸੇ 'ਚ ਨਾ ਆਵਾਂ ਮੰਮੀ ਜੀ? ਆ ਵੇਖੋ।
ਵੇਖ ਹਾਂ ਮਹਾਰਾਣੀ ਕਿੱਡਾ ਏਸੀ ਲਾ ਕੇ ਤੇ ਬੈਠੀ ਆ। ਘਰ ਦੇ ਕੰਮ ਕਾਰ ਕਿੰਨੇ ਕਰਨੇ ਆ? ਸਾਰਾ ਉਦਾਂ ਹੀ ਵਿਹੜੇ 'ਚ ਖਲਾਰਾ ਲਾ, ਦੂਜਾ ਸੂਟ ਪਾ ਕੇ ਤੇ ਕੰਮ ਕਰ ਕਰ ਘਰ ਦੇ ਸਾਰੇ। ਸੁਣਦਾ ਨਹੀਂ ਆ? ਗੂੰਗੀ ਆ, ਬਹਿਰੀ ਨਹੀਂ ਆ। ਚੱਲ ਉੱਠ ਕੇ ਕੰਮ ਕਰ।
ਨਹੀਂ, ਮੈਂ ਤੈਨੂੰ ਇਹ ਸਿੱਖਿਆ ਦਿੱਤੀ ਸੀ ਹੈਂ? ਇਹ ਤੈਨੂੰ ਮੈਂ ਸਿੱਖਿਆ ਦਿੱਤੀ ਆ? ਮੈਨੂੰ ਤੇਰੇ ਤੋਂ ਉਮੀਦ ਨਹੀਂ ਸੀ ਹੈਗੀ ਕਿ ਤੂੰ ਇੰਨੀ ਗਿਰ ਜਾਏਂਗੀ।
ਮੰਮੀ ਜੀ, ਆ ਜਿਹੜੇ ਡਰਾਮੇ ਆ ਨਾ, ਆਪਣੇ ਘਰ ਜਾ ਕੇ ਕਰੋ, ਬਸ ਇਹਨੂੰ ਮੇਰੀਆਂ ਨਜ਼ਰਾਂ ਤੋਂ ਦੂਰ ਲੈ ਜਾਓ।
ਨਾ ਨਾ, ਇਹ ਨਾ ਪੁੱਤ ਗੱਲ ਕਰ, ਮੈਂ ਤੈਨੂੰ ਖੜਦੀ ਕਦੀ ਵੀ ਨਹੀਂ। ਮੈਂ ਆਪਣੇ ਨਾਲ ਖੜ ਕੇ ਬੇਇੱਜ਼ਤੀ ਕਰਾਉਣੀ ਆ? ਇਹਦੇ ਪਿਓ ਦਾ ਸੁਭਾਅ ਪਤਾ ਕਿੰਨਾ ਗਰਮ ਆ, ਇਹਦੇ ਨਾਲ ਤੇ ਉਹਨੇ ਮੈਨੂੰ ਵੀ ਨਹੀਂ ਪੈਰ ਰੱਖਣ ਦੇਣਾ ਘਰ। ਮੈਨੂੰ ਤੇਰੇ ਤੋਂ ਉਮੀਦ ਨਹੀਂ ਹੈਗੀ ਵੀ। ਨਾਲੇ ਇਹ ਨਾ ਸੋਚੀ ਮੈਂ ਉਹਨਾਂ ਮਾਵਾਂ ਚੋਂ ਵਾਂ ਕਿ ਜਿਹੜੀਆਂ ਗੱਲ ਨਾਲ ਲਾ ਕੇ ਲੈ ਜਾਂਦੀਆਂ, ਜਿੱਥੇ ਮਰਜ਼ੀ ਧੱਕੇ ਖਾ ਦਫਾ ਹੋ ਮਰ ਜਿੱਥੇ ਮਰਜ਼ੀ। ਆਪਣਾ ਘਰ ਤੂੰ ਆਪ ਉਜਾੜਿਆ ਵਾ, ਮੈਂ ਨਹੀਂ ਤੈਨੂੰ ਨਾਲ ਖੜਦੀ। ਹਾਏ ਹਾਏ, ਨੀ ਤੈਨੂੰ ਨੰਨੀ ਜੀ ਜਾਨ ਤੇ ਜ਼ੁਲਮ ਕਰਨ ਲੱਗਿਆ ਮਾਸਾ ਤਰਸ ਨਾ ਆਇਆ। ਉਹ ਤੇ ਵਿਚਾਰੀ ਅੱਗੇ ਬੇਜ਼ਬਾਨ ਆ ਰੱਬ ਦੀ ਮਾਰੀ, ਤੇ ਤੂੰ ਉਹ ਤੇ ਜ਼ੁਲਮ ਕਰਦੀ ਰਹੀ, ਤੈਨੂੰ ਮਾਸਾ ਸ਼ਰਮ ਨਾ ਆਈ? ਨੱਕ ਡੋਬ ਕੇ ਮਰ ਜਾ ਇਹੋ ਜਿਹੀ ਕਰਤੂਤ ਕਰਨ ਤੋਂ ਪਹਿਲਾਂ ਤੂੰ ਕਦੇ।
ਮੰਮੀ ਜੀ, ਮੈਨੂੰ ਤੇ ਪਤਾ ਹੀ ਨਹੀਂ ਹੈ ਕੀ ਪਤਾ ਕਦੋਂ ਕਦੀ ਇਹ ਜ਼ੁਲਮ ਕਰਨ ਡਈ ਆ ਵਿਚਾਰੀ ਤੇ, ਮੈਨੂੰ ਤੇ ਅੱਜ ਪਤਾ ਲੱਗਾ ਵਾ।
ਚੁੱਪ ਕਰ ਮੇਰੀ ਧੀ।
ਮੈਂ ਨਹੀਂ ਇਹਨੂੰ ਪੁੱਤ ਆਪਣੇ ਨਾਲ ਖੜਨਾ, ਮੇਰੇ ਅੱਖਾਂ ਤੋਂ ਭਾਵੇਂ ਦੂਰ ਲੈ ਜਾ, ਭਾਵੇਂ ਜਿੱਥੇ ਮਰਜ਼ੀ ਮਰੇ।
ਮੈਂ ਮੰਮੀ ਜੀ ਮੈਂ ਨਹੀਂ ਰੱਖਣਾ ਇਹਨੂੰ, ਲੈ ਜਾਓ, ਦੂਰ ਹੋ ਜਾ ਤੂੰ ਮੇਰੇ ਲਾਗੋਂ, ਮੇਰੇ ਲਾਗੇ ਨਾ ਤੂੰ, ਤੈਨੂੰ ਨਿਕਲ ਜਾ ਇੱਥੋਂ ਤੂੰ।
ਵੇਖ ਲਓ, ਮੇਰੇ ਤੋਂ ਗਲਤੀ ਹੋ ਗਈ, ਵੇਖ ਲਓ,
ਮੰਮੀ ਜੀ ਲੈ ਜਾਓ ਇਹਨੂੰ ਇੱਥੋਂ।
ਇਹੋ ਜਿਹੇ ਕਰਤੂਤਾ ਕਰਨ ਤੋਂ ਪਹਿਲਾਂ ਸੋਚਣਾ ਸੀ, ਹੁਣ ਜੋ ਮਾਫੀਆਂ ਮੰਗਣ ਡਈ ਆ। ਪਹਿਲਾਂ ਤੈਨੂੰ ਤਰਸ ਨਾ ਆਇਆ ਕੁੜੀ ਤੇ।
ਵੇਖ ਲਓ, ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਤੂੰ ਪਿੱਛੇ ਹੋਇਆ, ਦਫਾ ਆ ਤੂੰ।
ਮੈਂ ਉਹਨਾਂ ਹੁਣ ਕਦੀ ਨਹੀਂ ਇਹੋ ਜਿਹਾ ਕੰਮ
ਚੱਲ ਪੁੱਤ, ਇੱਕ ਵਾਰੀ ਕੀਤਾ ਮਾਫ ਕਰ ਦੇ, ਕੀਤਾ ਅਕਲ ਆ ਹੀ ਜਾਵੇ ਇਹਨੂੰ ਹੁਣ। ਆਹੋ, ਆ ਵੀ ਧੀ ਵੀ ਕਹਿਣ ਡਈ, ਕਰਦੇ ਮਾਫ ਵਿਚਾਰੀ ਨੂੰ, ਕਿੱਥੇ ਜਾਊਗੀ ਹੁਣ।
ਇੱਕ ਵਾਰੀ ਮਾਫ ਕਰ ਦਿਓ, ਮੈਂ ਦੁਬਾਰਾ ਗਲਤੀ ਨਹੀਂ ਕਰੂੰਗੀ।
ਉਧਰ ਵੇਖ ਲੈ, ਜਿਹਦੇ ਤੇ ਇੰਨੇ ਅਤਿਆਚਾਰ ਕੀਤੇ, ਅੱਜ ਤੇਰਾ ਪੱਖ ਪੂਰਨ ਦਈ ਹੈ ਮੇਰੀ ਭੈਣ। ਸ਼ਰਮ ਨਹੀਂ ਆਈ ਤੈਨੂੰ?
ਮੈਂ ਇਹਨੂੰ ਆਪਣੀ ਧੀ ਬਣਾ ਕੇ ਰੱਖੂੰਗੀ, ਮੈਨੂੰ ਇੱਕ ਵਾਰੀ ਮਾਫ ਕਰ ਦਿਓ।
ਚੱਲ ਹੁਣ ਹੀ ਆਪਣਾ ਘਰ ਸਾਂਭ ਲਾ ਤੂੰ, ਹੁਣ ਹੀ ਸੁਧਰ ਜਾਵੀਂ।